AMH ਦਾ ਬਹੁਤ ਵੱਡਾ ਫੋਬੀਆ ਪੇਸ਼ੈਂਟ ਦੇ ਮਾਈਂਡ 'ਚ ਚੱਲਦਾ ਹੈ, ਲੋ AMH ਕਰਕੇ ਪ੍ਰੈਗਨੈਂਸੀ ਨਹੀਂ ਹੋ ਰਹੀ। ਡਾਕਟਰ ਦੇ ਕੋਲ ਜਾਂਦੇ ਆ ਤਾਂ ਡਾਕਟਰ ਸਿੱਧਾ ਕਹਿ ਦਿੰਦੇ ਆ, ਤੁਹਾਡਾ AMH ਤਾਂ ਬਹੁਤ ਲੋ ਹੈ ਜੀ, ਤੁਸੀਂ ਜਿੰਨੀ ਜਲਦੀ ਹੋ ਸਕਦਾ IVF ਕਰਾ ਲਓ, ਜਿੰਨੀ ਜਲਦੀ ਹੋ ਸਕਦਾ ਡੋਨਰ ਐਗ ਲੈ ਲਓ, ਤੁਹਾਡੇ ਐਗ ਦੀ ਕੁਆਲਿਟੀ ਵਧੀਆ ਨਹੀਂ ਹੈਗੀ। ਅਸੀਂ ਇੱਥੋਂ ਤੱਕ ਕਿ ਹੁਣ ਅਸੀਂ ਨਹੀਂ ਕਹਿਣਾ ਚਾਹੁੰਦੇ, ਜਿਹੜੇ ਡੋਨਰ ਐਗ ਹੈ ਨਾ ਸਰ, ਜਿਹੜੇ ਸਾਡੇ ਭਈਆ ਬਾਹਰ ਇੱਧਰ ਆਏ ਹੋਏ ਨਾ ਸਰ, ਅਸੀਂ ਉਹਨਾਂ ਦੇ ਐਗਸ, ਮਤਲਬ ਅਸੀਂ ਬਗਾਨੀਆਂ ਜਿਹੜੀਆਂ ਜਿੰਸਾਂ ਹੈ, ਆਪਣੀ ਕੁੱਖ ਦੇ ਅੰਦਰ ਪੈਦਾ ਕਰ ਰਹੇ ਹਾਂ। AMH ਦਾ 100% ਰਿਜ਼ਲਟ ਅਸੀਂ ਪਿਛਲੇ ਸਾਲ ਤੱਕ ਕੱਢ ਹੀ ਰਹੇ ਹਾਂ ਰੈਗੂਲਰਲੀ। 2024 ਦੇ ਵਿੱਚ ਮੇਰਾ ਇੱਕ ਵੀ ਪੇਸ਼ੈਂਟ ਲੋ AMH ਵਾਲਾ ਡਿਸਅਪੌਇੰਟ ਨਹੀਂ ਹੋਇਆ। ਇੱਥੋਂ ਤੱਕ ਕਿ ਮੈਂ ਕਹਾਂਗੀ ਕਿ 90%, 100 ਨਾ ਕਹਿੰਦਿਆਂ ਹੋਇਆਂ 90% ਮੇਰੇ ਪੇਸ਼ੈਂਟ ਕਨਸੀਵ ਵੀ ਕੀਤੇ ਲੋ AMH। ਘਰ ਦਾ ਕੰਮ ਕਰਨਾ ਹੈ ਤੇ ਜਾਂ ਬੱਚੇ ਪੈਦਾ ਕਰਨੇ ਆ। ਤੇ ਅੱਜ ਦੇ ਟਾਈਮ ਤੇ ਤੁਹਾਨੂੰ ਪਤਾ ਹੈ, time has been change because of modern technology. ਜਿਹੜੀਆਂ ਫੀਮੇਲਸ ਹੈ, ਉਹ ਵੈਲ ਐਜੂਕੇਟਿਡ ਹੋ ਰਹੀਆਂ, ਉਹਨਾਂ ਨੂੰ ਆਪਣਾ ਕੈਰੀਅਰ ਵੀ ਬਹੁਤ ਜ਼ਿਆਦਾ ਪਿਆਰਾ ਹੈ। ਨੋ ਡਾਊਟ ਅਸੀਂ ਰਿਗਾਰਡ ਕਰਦੇ ਹਾਂ ਉਸ ਫੀਮੇਲ ਦਾ ਜਿਹੜੀਆਂ ਸਾਡੇ ਵਰਗੀਆਂ ਪ੍ਰੋਫੈਸ਼ਨਲ ਹੈਗੀਆਂ, ਪਰ ਅਸੀਂ ਇੱਥੇ ਗਲਤੀ ਕਿੱਥੇ ਖਾ ਰਹੇ ਹਾਂ? ਅਸੀਂ ਪ੍ਰਾਇਓਰਿਟੀ ਆਪਣੇ ਦੇ ਕਿਹਨੂੰ ਰਹੇ ਹਾਂ? ਕੈਰੀਅਰ ਨੂੰ। ਪਰ ਕੈਰੀਅਰ ਦੀ ਬਜਾਏ ਜਿਵੇਂ ਹੀ ਮੈਰਿਜ ਹੋਈ, ਸਾਨੂੰ ਪਤਾ ਹੈ ਕਿ ਅਸੀਂ ਪਹਿਲਾਂ ਆਪਣਾ ਬੇਬੀ ਲੈ ਲਈਏ, ਭਾਵੇਂ ਆਪਣੀ ਜੌਬ ਨੂੰ ਅਸੀਂ ਪੌਜ਼ ਕਰੀਏ, ਆਪਣੇ ਕੈਰੀਅਰ ਨੂੰ ਪੌਜ਼ ਕਰੀਏ। ਧੰਨਵਾਦ ਸਰ ਤੁਹਾਡਾ ਵੀ, ਦਰਸ਼ਕਾਂ ਨੂੰ ਵੀ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਰ, ਜਿਵੇਂ ਕਿ ਅਸੀਂ ਹਰ ਵਾਰ ਦੀ ਤਰ੍ਹਾਂ ਗੱਲ ਹੀ ਕਰਦੇ ਹਾਂ ਜੋ ਜ਼ਿਆਦਾ ਪ੍ਰੋਬਲਮਸ ਚੱਲ ਰਹੀ ਹੁੰਦੀ ਹੈਗੀ ਹੈ, ਤਾਂ ਹੁਣ ਇਸ ਟਾਈਮ ਪਿਛਲੇ ਸਾਲ ਤੋਂ ਲਗਾਓ ਕਿ AMH ਦਾ ਬਹੁਤ ਵੱਡਾ ਫੋਬੀਆ ਪੇਸ਼ੈਂਟ ਦੇ ਮਾਈਂਡ 'ਚ ਚੱਲਦਾ ਹੈ, ਲੋ AMH ਕਰਕੇ ਪ੍ਰੈਗਨੈਂਸੀ ਨਹੀਂ ਹੋ ਰਹੀ। ਔਰ ਇੱਥੋਂ ਤੱਕ ਕਿ ਜਦੋਂ ਉਹ ਡਾਕਟਰ ਦੇ ਕੋਲ ਜਾਂਦੇ ਆ ਤਾਂ ਡਾਕਟਰ ਸਿੱਧਾ ਕਹਿ ਦਿੰਦੇ ਆ, ਤੁਹਾਡਾ AMH ਤਾਂ ਬਹੁਤ ਲੋ ਹੈ ਜੀ, ਤੁਸੀਂ ਜਿੰਨੀ ਜਲਦੀ ਹੋ ਸਕਦਾ IVF ਕਰਾ ਲਓ, ਜਿੰਨੀ ਜਲਦੀ ਹੋ ਸਕਦਾ ਡੋਨਰ ਐਗ ਲੈ ਲਓ, ਤੁਹਾਡੇ ਐਗ ਦੀ ਕੁਆਲਿਟੀ ਵਧੀਆ ਨਹੀਂ ਹੈਗੀ। ਅਸੀਂ ਇੱਥੋਂ ਤੱਕ ਕਿ ਹੁਣ ਅਸੀਂ ਨਹੀਂ ਕਹਿਣਾ ਚਾਹੁੰਦੇ, ਜਿਹੜੇ ਡੋਨਰ ਐਗ ਹੈ ਨਾ ਸਰ, ਜਿਹੜੇ ਸਾਡੇ ਭਈਆ ਬਾਹਰ ਇੱਧਰ ਆਏ ਹੋਏ ਨਾ ਸਰ, ਅਸੀਂ ਉਹਨਾਂ ਦੇ ਐਗਸ, ਮਤਲਬ ਅਸੀਂ ਬਗਾਨੀਆਂ ਜਿਹੜੀਆਂ ਜਿੰਸਾਂ ਹੈ, ਆਪਣੀ ਕੁੱਖ ਦੇ ਅੰਦਰ ਪੈਦਾ ਕਰ ਰਹੇ ਹਾਂ। ਇਹ ਮੈਨੂੰ ਬਹੁਤ ਵੱਡੇ ਅਫਸੋਸ ਦੀ ਗੱਲ ਹੈ। ਲੋ AMH ਦਾ 100% ਰਿਜ਼ਲਟ ਅਸੀਂ ਪਿਛਲੇ ਸਾਲ ਤੱਕ ਕੱਢ ਹੀ ਰਹੇ ਹਾਂ ਰੈਗੂਲਰਲੀ। 2024 ਦੇ ਵਿੱਚ ਮੇਰਾ ਇੱਕ ਵੀ ਪੇਸ਼ੈਂਟ ਲੋ AMH ਵਾਲਾ ਡਿਸਅਪੌਇੰਟ ਨਹੀਂ ਹੋਇਆ। ਇੱਥੋਂ ਤੱਕ ਕਿ ਮੈਂ ਕਹਾਂਗੀ ਕਿ 90%, 100 ਨਾ ਕਹਿੰਦਿਆਂ ਹੋਇਆਂ 90% ਮੇਰੇ ਪੇਸ਼ੈਂਟ ਕਨਸੀਵ ਵੀ ਕੀਤੇ ਲੋ AMH। Sir, AMH ਹੋਣਾ ਚਾਹੀਦਾ ਹੈ ਸਾਇੰਟੀਫਿਕਲੀ 2 to 3 between.
ਠੀਕ ਹੈ।
ਪਰ ਅੱਜ ਦੇ ਟਾਈਮ ਤੇ, ਕਿਉਂਕਿ ਟ੍ਰੈਡੀਸ਼ਨਲ ਟਾਈਮ ਤੁਹਾਨੂੰ ਪਤਾ ਹੈ ਕਿ ਉਸ ਟਾਈਮ ਤੇ AMH ਦਾ ਕੋਈ ਇੰਨਾ ਵੱਡਾ ਇਸ਼ੂ ਨਹੀਂ ਹੁੰਦਾ ਸੀ, ਕਿਉਂਕਿ ਫੀਮੇਲ ਨੂੰ ਦੋ ਹੀ ਕੰਮ ਹੁੰਦੇ ਸੀ, ਘਰ ਦਾ ਕੰਮ ਕਰਨਾ ਹੈ ਤੇ ਜਾਂ ਬੱਚੇ ਪੈਦਾ ਕਰਨੇ ਆ। ਤੇ ਅੱਜ ਦੇ ਟਾਈਮ ਤੇ ਤੁਹਾਨੂੰ ਪਤਾ ਹੈ, time has been change because of modern technology, ਹੈ ਨਾ?
ਠੀਕ ਹੈ।
ਤਾਂ ਇਸ ਕਰਕੇ ਜਿਹੜੀਆਂ ਫੀਮੇਲਸ ਹੈ, ਉਹ ਵੈਲ ਐਜੂਕੇਟਿਡ ਹੋ ਰਹੀਆਂ, ਉਹਨਾਂ ਨੂੰ ਆਪਣਾ ਕੈਰੀਅਰ ਵੀ ਬਹੁਤ ਜ਼ਿਆਦਾ ਪਿਆਰਾ ਹੈ। ਨੋ ਡਾਊਟ, ਅਸੀਂ ਰਿਗਾਰਡ ਕਰਦੇ ਹਾਂ ਉਸ ਫੀਮੇਲ ਦਾ ਜਿਹੜੀਆਂ ਸਾਡੇ ਵਰਗੀਆਂ ਪ੍ਰੋਫੈਸ਼ਨਲ ਹੈਗੀਆਂ।
ਠੀਕ ਹੈ।
ਐਜੂਕੇਸ਼ਨ ਵੀ ਬਹੁਤ ਜ਼ਰੂਰੀ ਹੈ, ਪਰ ਅਸੀਂ ਇੱਥੇ ਗਲਤੀ ਕਿੱਥੇ ਖਾ ਰਹੇ ਹਾਂ? ਅਸੀਂ ਪ੍ਰਾਇਓਰਿਟੀ ਆਪਣੇ ਦੇ ਕਿਹਨੂੰ ਰਹੇ ਹਾਂ? ਕੈਰੀਅਰ ਨੂੰ। ਪਰ ਕੈਰੀਅਰ ਦੀ ਬਜਾਏ ਜਿਵੇਂ ਹੀ ਮੈਰਿਜ ਹੋਈ, ਸਾਨੂੰ ਪਤਾ ਹੈ ਕਿ ਅਸੀਂ ਪਹਿਲਾਂ ਆਪਣਾ ਬੇਬੀ ਲੈ ਲਈਏ, ਭਾਵੇਂ ਆਪਣੀ ਜੌਬ ਨੂੰ ਅਸੀਂ ਪੌਜ਼ ਕਰੀਏ, ਆਪਣੇ ਕੈਰੀਅਰ ਨੂੰ ਪੌਜ਼ ਕਰੀਏ, ਤੇ ਤਾਂ ਕਿ ਅਸੀਂ ਵੱਧਦੀ ਏਜ ਦੇ ਵਿੱਚ ਸਾਨੂੰ ਲੋ AMH ਨੂੰ ਕਨਫਰੰਟ ਨਾ ਕਰਨਾ ਪਵੇ। ਉਦੋਂ ਅਗਰ ਬੱਚਾ ਵੀ ਹੋਏਗਾ ਤਾਂ ਅਸੀਂ ਉਸ ਬੱਚੇ ਲਈ ਪੈਸਾ ਕਮਾਉਂਦੇ ਚੰਗੇ ਵੀ ਲੱਗਾਂਗੇ। ਪਰ ਸਰ, ਮੈਨੂੰ ਬੜੇ ਦੁੱਖ ਦੀ ਗੱਲ ਹੈ, ਅੱਜ ਦੇ ਟਾਈਮ ਤੇ ਮੇਰੇ ਕੋਲ ਪੇਸ਼ੈਂਟ ਇਦਾਂ ਆ ਰਹੇ ਹੈ ਕਿ ਕੈਰੀਅਰ ਤਾਂ ਸੈਟਅਪ ਹੋ ਗਿਆ ਤੇ ਮੈਨੂੰ ਆ ਕੇ ਮੇਰੇ ਟੇਬਲ ਤੇ ਕਹਿੰਦੇ, "ਮੈਮ, ਭਾਵੇਂ ਕਰੋੜੋਂ ਰੁਪਇਆ ਲੈ ਲਓ, ਸਾਡੇ ਕੋਲ ਬੱਚਾ ਹੋਣਾ ਚਾਹੀਦਾ, ਜਿਵੇਂ ਮਰਜ਼ੀ ਕਰੋ।" ਸੋ ਸਾਨੂੰ ਬੜਾ ਹੀ ਦੁੱਖ ਔਰ ਤਕਲੀਫ ਹੁੰਦੀ ਹੈਗੀ ਹੈ, ਤੁਸੀਂ ਕਰੋੜੋਂ ਰੁਪਇਆ ਸਿੱਟਣ ਨੂੰ ਫਿਰ ਰਹੇ ਹੋ, ਬੱਚਾ ਤੁਹਾਡੇ ਕੋਲ ਹੈ ਨਹੀਂ, ਇਹ ਕਰੋੜ ਕਿਸ ਕੰਮ ਦਾ? ਤੇ ਜੇ ਅਸੀਂ ਇਹੀ ਸਮਾਰਟ ਪਲੈਨਿੰਗ ਕੀਤੀ ਹੁੰਦੀ, ਮੈਰਿਜ ਤੋਂ ਬਾਅਦ ਸਿੱਧਾ ਅਸੀਂ ਬੇਬੀ ਪਲੈਨਿੰਗ ਵੱਲ ਗਏ ਹੁੰਦੇ, ਨਾ ਸਾਡਾ AMH ਲੋ ਹੋਣਾ ਸੀਗਾ ਤੇ ਨਾ ਹੀ ਸਾਨੂੰ ਕੋਈ ਦੁੱਖ ਦੀ ਘੜੀ ਦਾ ਫੇਸ ਕਰਨਾ ਪੈਣਾ। ਕੀ ਆਪਾਂ ਕੁਦਰਤ ਦੇ ਨਾਲ ਖੇਡ ਸਕਦੇ ਹਾਂ?
ਨਹੀਂ ਖੇਡ ਸਕਦੇ।
ਨਹੀਂ ਖੇਡ ਸਕਦੇ, ਹਨਾ? ਹੁਣ ਕੁਦਰਤ ਨਾਲ ਖੇਡਦੇ ਖੇਡਦੇ ਤਾਂ ਸਾਨੂੰ ਇਹ ਸਭ ਬਿਮਾਰੀਆਂ ਲੱਗ ਗਈਆਂ, ਪੋਲਿਊਸ਼ਨ ਵੱਧ ਗਿਆ ਹੈਗਾ, ਹਨਾ? ਤਾਂ ਹੁੰਦਾ ਕੀ ਹੈ ਸਰ, ਇਹ ਨੈਚੁਰਲ ਪ੍ਰੋਸੈਸ ਹੁੰਦਾ ਇਹ ਵੀ। ਜਿਸ ਤਰ੍ਹਾਂ ਹੀ ਕਪਲ ਦੀ ਮੈਰਿਜ ਹੋਈ ਤਾਂ ਅਸੀਂ ਪ੍ਰੀਕਾਸ਼ਨਸ ਲੈਂਦੇ ਆ, ਹਜੇ ਅਸੀਂ ਬੇਬੀ ਕਰਨਾ ਨਹੀਂ ਹੈ ਜੀ 5-5 6-6 ਸਾਲ। ਮਤਲਬ ਤੁਸੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹੋ, ਤਾਂ ਫਿਰ ਹੁਣ ਜਦੋਂ ਅੱਜ ਕਰੋੜ ਰੁਪਏ ਹੈ ਨਾ, ਤਾਂ ਫਿਰ ਕੁਦਰਤ ਤੁਹਾਡੇ ਨਾਲ ਖੇਡ ਰਹੀ ਹੈ ਨਾ ਫਿਰ।
ਓਏ ਹੋਏ ਹੋਏ।
ਸਾਨੂੰ ਰਿਟਰਨ ਰਿਵਰਟ ਤਾਂ ਕਰਨਾ ਹੀ ਪਏਗਾ। ਸਰ, ਮੇਰੇ ਤਜਰਬੇ ਚ 101% ਇਹੀ ਚੀਜ਼ ਸਾਹਮਣੇ ਆਈ ਹੈਗੀ ਹੈ। ਤਾਂ ਫਿਰ ਉਹ ਸਾਰੀ ਉਮਰ ਇੱਥੋਂ ਤੱਕ ਕਿ ਸਰ, ਹੁਣ ਅਸੀਂ ਅੱਜ ਕੁਝ ਆਪਣੇ ਸਕਸੈਸਫੁਲ ਕੇਸ ਪਿਛਲੇ ਮੰਥ ਦੇ, ਪਿਛਲੇ ਦਿਨਾਂ ਦੇ ਰੱਖੇ ਹੈਗੇ, ਉਹ ਤੁਹਾਡੇ ਨਾਲ ਡਿਸਕਸ ਕਰਾਂਗੇ ਅਸੀਂ। ਤਾਂ ਹੁਣੇ ਭਾਵੇਂ ਆਪਾਂ ਦੇਖ ਹੀ ਲੈਂਦੇ ਆ ਸਰ, ਜਿਵੇਂ ਹੁਣੇ ਲੋ AMH ਦਾ ਕਨਸੈਪਟ ਹੀ ਚੱਲ ਰਿਹਾ।
ਠੀਕ ਹੈ।
ਸਰ, ਮੈਨੂੰ ਜਿਹੜੀਆਂ ਕਾਲਸ ਆਈਆਂ ਪਿਛਲੇ ਮਹੀਨੇ, ਇਹ ਲਾ ਲਓ ਵੀ ਮੈਨੂੰ ਹਰ ਹਫਤੇ ਦੋ ਤਿੰਨ ਦੋ ਤਿੰਨ ਨਿਊਜ਼ ਮਿਲਦੀਆਂ ਸਰ, ਔਰ ਅਨਐਕਸਪੈਕਟਡ ਨਿਊਜ਼ ਮਿਲਦੀਆਂ। ਭਾਵੇਂ ਕੋਈ ਵੀ ਪ੍ਰੋਬਲਮ ਹੈ, ਕਹਿੰਦੇ ਆ ਨਾ ਕਿ ਪ੍ਰੈਗਨੈਂਸੀ ਇਨਫਰਟੀਲਿਟੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ। ਸੌ ਹੱਥ ਰੱਸਾ, ਸਿਰੇ ਤੇ ਗੰਢ।
ਹੂੰ, ਠੀਕ ਹੈ।
ਆ ਹੈਗੀ ਹੈ ਸਰ ਗੰਢ। ਹੁਣੇ ਅਸੀਂ ਕੀ ਡਿਸਕਸ ਕੀਤਾ? 100 ਹੱਥ ਰੱਸਾ, ਮਤਲਬ 100 ਪ੍ਰੋਬਲਮਸ ਹੈ ਤੁਹਾਨੂੰ, 100 ਪ੍ਰੋਬਲਮਸ, 100 ਪ੍ਰੋਬਲਮ ਦੇ ਨੂੰ ਸਿਰਫ ਆਹ ਸਿਰੇ ਦੀ ਗੰਢ ਸੁਭਾਗਿਆ ਫੜ ਲਓ ਸਰ। ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਤੁਹਾਡੀ ਸੁਭਾਗਿਆ ਮੈਡੀਸਿਨ ਦੇ ਨਾਲ ਕਵਰ ਹੋ ਜਾਣੀ ਹੈ। ਹੁਣ ਅਸੀਂ ਤੁਹਾਨੂੰ ਕੁਝ ਐਗਜ਼ਾਮਪਲ ਦੱਸ ਦਿੰਦੇ ਹਾਂ ਜਿਹੜੇ ਸੁਭਾਗਿਆ ਮੈਡੀਸਿਨ ਨੇ ਹੀ ਕਵਰ ਅਪ ਕੀਤੀ ਹੈ ਸਰ।
ਜੀ, ਜੀ।
ਸਰ, ਸਾਨੂੰ ਉਮੀਦ ਨਹੀਂ ਹੁੰਦੀ, ਉਮੀਦ ਤੋਂ ਬਾਹਰ ਸਾਡੇ ਕੋਲ ਰਿਜ਼ਲਟ ਆਉਂਦੇ ਹੈਗੇ ਆ। ਹੁਣੇ ਸਰ ਲੇਡੀ ਲੱਖਾ ਤੋਂ ਹੈਗੀ ਹੈ, ਜਗਰਾਉਂ ਦੇ ਕੋਲ, ਅਸੀਂ ਨਾਮ ਕਿਸੇ ਦਾ ਵੀ ਨਹੀਂ ਲਵਾਂਗੇ ਸਰ। ਡੈਫੀਨਿਟਲੀ ਇਹੀ ਪੇਜ ਤੋਂ ਦੇਖ ਕੇ ਮੈਨੂੰ ਦੱਸ ਦੇਣ ਕਿ ਮੈਡਮ, ਆਹ ਲੱਖੇ ਵਾਲੀ ਕਿਹੜੀ ਪੇਸ਼ੈਂਟ ਹੈ, ਮੈਂ ਇੱਥੇ ਗੱਲ ਕਰਾ ਦਾਂਗੀ, ਪਰ ਅਸੀਂ ਉਹਨਾਂ ਦੀ ਕੌਨਫੀਡੈਂਸ਼ੀਅਲ ਰਿਪੋਰਟ ਡਿਸਕਸ ਨਹੀਂ ਕਰਾਂਗੇ। ਗੱਲ ਕਰ ਸਕਦੇ ਹੈ ਸਰ। ਇਸ ਨੂੰ 2/9 ਨੂੰ ਟ੍ਰੀਟਮੈਂਟ ਸ਼ੁਰੂ ਹੋਇਆ ਤੇ 31/12, ਮਤਲਬ ਨਵੇਂ ਸਾਲ ਦੀ ਪਹਿਲੀ ਤਰੀਕ ਨੂੰ ਇਹਨੇ ਮੈਨੂੰ ਖੁਸ਼ਖਬਰੀ ਦਿੱਤੀ ਹੈ ਤੇ 31/12 ਨੂੰ ਰਾਤ ਨੂੰ ਕਾਲ ਕੀਤੀ ਹੈ, ਪ੍ਰੈਗਨੈਂਸੀ ਵਾਲੀ ਸਟ੍ਰਿਪ ਭੇਜ ਕੇ ਕਿ ਮੈਮ, ਪ੍ਰੈਗਨੈਂਸੀ ਮੈਨੂੰ ਕਨਸੀਵ ਹੋ ਗਈ ਹੈ।
ਹੁਣ ਉਹਦੀ 2.5 ਮਹੀਨੇ ਦੀ ਪ੍ਰੈਗਨੈਂਸੀ ਚੱਲ ਰਹੀ ਹੈ। ਫਾਈਬਰੋਇਡ ਦੇ ਰਹਿੰਦਿਆਂ ਰਹਿੰਦਿਆਂ ਉਹ ਬਹੁਤ ਹੀ ਵਧੀਆ ਬੱਚੇ ਦੀ ਹਾਰਟ ਬੀਟ ਬਣ ਗਈ ਹੋਈ ਹੈ। ਅਗਲਾ ਹੁਣ ਅਸੀਂ ਡਿਸਕਸ ਕਰ ਰਹੇ ਬਹੁਤ ਸਾਰੇ ਕੇਸ ਹੈ, ਜਿਵੇਂ ਕੈਨੇਡਾ ਤੋਂ ਸਰ, ਫੋਰਨ ਦੀਆਂ ਵੀ ਸਾਡੇ ਕੋਲ ਰਿਪੋਰਟਸ ਭੇਜਦੇ ਆ ਤੇ ਮੈਡੀਸਿਨ ਭੇਜ ਅਸੀਂ ਸੈਂਡ ਕਰ ਦਿੰਦੇ ਆ। ਫਾਈਬਰੋਇਡ ਸੀ ਉਹਦੇ ਸਰ, 15/9 ਨੂੰ ਰਿਪੋਰਟ ਆਈ ਸੀ ਸਾਡੇ ਕੋਲ, ਇਹਦੀ ਰਿਪੋਰਟਿੰਗ ਡੇਟ ਹੈ 24 ਦੀ। ਫਿਰ ਸਰ ਇਹਦੀ 17 ਜਨਵਰੀ ਨੂੰ ਹੀ ਕਨਸੀਵ ਕਰ ਗਈ ਹੈਗੀ। ਸਰ, ਹੁਣੇ ਤੁਸੀਂ AMH ਦੀ ਗੱਲ ਕਰ ਰਹੇ ਹੋ ਨਾ ਕਿ AMH ਦਾ ਬੁਖਾਰ, ਜਿਹੜਾ AMH ਦਾ ਬੁਖਾਰ ਤੇ ਬਵਾਲ ਹੈ ਨਾ, ਉਹ ਅਸੀਂ ਆਪ ਹੀ ਬਣਾ ਰੱਖਿਆ ਜਾਂ IVF centres ਨੇ ਬਣਾ ਰੱਖਿਆ। ਫਰੈਂਕਲੀ ਸਪੀਕਿੰਗ ਸਰ, ਤੁਸੀਂ ਮੁਸਾਫਿਰ ਹੋ, ਬੱਸ ਜਾ ਰਹੀ ਹੈ, ਵੇਟ ਕਰ ਰਹੇ ਹੋ, ਦੋ ਜਣੇ ਖੜੇ ਹੈ, ਠੀਕ ਹੈ, ਬੱਸ ਰੁਕ ਗਈ ਹੈ। ਹੁਣ ਤੁਹਾਡੀ ਮਰਜ਼ੀ ਹੈ ਨਾ, ਬੱਸ ਦੇ ਵਿੱਚ ਸੀਟ ਹੈਗੀ ਹੈ, ਦੋਨਾਂ ਵਾਸਤੇ ਸੀਟ ਪਈ ਹੈਗੀ ਹੈ, ਤੁਸੀਂ ਚੜੋਗੇ, ਤੁਹਾਨੂੰ ਚੜਨ ਨਾਲ ਮਤਲਬ ਹੈ, ਤੁਹਾਨੂੰ ਇੱਕ ਸੀਟ ਨਾਲ ਮਤਲਬ ਹੈ ਕਿ ਪੂਰੀ ਬੱਸ ਖਾਲੀ ਹੋਵੇ?
ਸਾਨੂੰ ਤਾਂ ਇੱਕ ਸੀਟ ਨਾਲ ਮਤਲਬ ਹੈ ਜੀ।
ਇੱਕ ਬੰਦੇ ਨੂੰ ਇੱਕ ਸੀਟ ਨਾਲ ਮਤਲਬ ਹੈ ਨਾ ਸਰ। ਮੇਰੀ ਨਾ ਦਰਸ਼ਕਾਂ ਨੂੰ ਰਿਕੁਐਸਟ ਹੈ, ਉਹ ਨਾ ਜਾਣ। 0.4 ਵੀ ਹੈ ਨਾ, 0.2 ਵੀ ਹੈ, ਤਾਂ ਆਫਟਰ ਆਲ ਇੱਕ ਸੀਟ ਹੀ ਚਾਹੀਦੀ ਸਾਨੂੰ ਬੇਬੀ ਪੈਦਾ ਕਰਨ ਵਾਸਤੇ, ਇੱਕ ਐਗ ਹੀ ਤਾਂ ਚਾਹੀਦਾ ਨਾ ਸਰ।
ਜੀ, ਜੀ, ਜੀ।
ਜੇ 0.2 ਵੀ ਹੈ, ਫੋਲੀਕਲਸ ਬਣ ਰਹੇ ਹੈ, ਮੀਨਸ ਉਹਨਾਂ ਦੀ ਰਾਈਟ ਜਾਂ ਲੈਫਟ ਓਵਰੀ ਦੇ ਵਿੱਚ ਡੋਮੀਨੈਂਟ ਫੋਲੀਕਲ ਇੱਕ ਵੀ ਬਣ ਗਿਆ, ਉਹਨੂੰ ਅਸੀਂ ਕੋਈ ਲੈਟਰੋਜ਼ੋਲ, ਕੋਈ ਮੈਡੀਸਿਨ ਦੀ ਜ਼ਰੂਰਤ ਨਹੀਂ ਹੈ ਸਰ। ਬਿਨਾਂ ਕਿਸੇ ਮੈਡੀਕੇਸ਼ਨ ਤੋਂ ਸਿਰਫ ਇੱਕ ਸੁਭਾਗਿਆ ਮੈਡੀਸਿਨ ਦੇ ਨਾਲ ਹੀ ਉਹਨਾਂ ਦਾ ਐਗ ਜਿਹੜਾ ਹੈ, ਉਹ ਇੱਕ ਐਗ ਦੀ ਕੁਆਲਿਟੀ ਵੀ ਰਿਚ ਹੋ ਜਾਏਗੀ ਤੇ ਉਹ ਆਪਣਾ ਐਕੂਰੇਟਲੀ ਉਹ ਜਿਹੜੀ ਇਹਦੀ ਹੈਗੀ ਨਾ ਮੈਜ਼ਰਮੈਂਟ, ਉਹ ਗਰੋ ਵੀ ਕਰ ਜਾਏਗਾ ਤੇ ਯੂਟਰਸ ਦੀ ਲਾਈਨਿੰਗ ਵੀ ਬੈਟਰ ਹੋ ਜਾਏਗੀ। ਇੱਕ ਐਗ ਦੇ ਨਾਲ ਹੀ ਮੇਰਾ ਪੇਸ਼ੈਂਟ ਬੱਚਾ ਪੈਦਾ ਕਰ ਲਏਗਾ, ਭਾਵੇਂ AMH 0.2 ਹੈ ਤੇ ਭਾਵੇਂ 0.4 ਹੈ, ਕਿਉਂਕਿ ਜਿਹੜੇ ਅਸੀਂ ਆ ਰਿਕਾਰਡ ਰੱਖਿਆ ਸੀ ਨਾ, ਇਹਦੇ ਵਿੱਚ AMH record ਜਿਹੜਾ ਕੈਨੇਡਾ ਤੋਂ ਲੇਡੀ ਸੀ ਸਰ, ਇਹਦਾ 0.4 ਸੀਗਾ ਤੇ ਇਸ ਨੂੰ ਮੈਂ 3 ਮਹੀਨੇ ਦੀ ਸੁਭਾਗਿਆ ਭੇਜੀ ਹੈ ਤੇ ਇਹ ਮੈਨੂੰ ਕਾਲ ਕਰਦੀ ਹੈ ਕਿ ਮੈਮ, ਮੈਨੂੰ ਪੀਰੀਅਡ ਹੀ ਨਹੀਂ ਆਏਗੀ। ਮੀਨਸ ਜਿਹੜੀ ਸੁਭਾਗਿਆ ਮੈਡੀਸਨ ਹੈ, ਇਹ ਪ੍ਰੈਗਨੈਂਸੀ ਤੋਂ ਪਹਿਲਾਂ ਚੱਲ ਸਕਦੀ ਹੈ। 0.4 ਦੇ ਵਿੱਚ ਵੀ ਐਗ ਕੁਆਲਿਟੀ ਬੜੀਆ ਹੋ ਗਈ ਤੇ 8th month ਤੱਕ ਸੁਭਾਗਿਆ ਮੈਡੀਸਨ ਨੇ ਹੀ ਉਹਨਾਂ ਦੀ ਪ੍ਰੈਗਨੈਂਸੀ ਜਿਹੜੀ ਹੈ ਪੋਜ਼ਿਟਿਵ ਕਰ ਦੇਣੀ ਹੈ। ਔਰ ਇੱਕ, ਸੌਰੀ, ਮੈਂ ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦੇਣਾ ਚਾਹਾਂਗੀ ਸਰ। ਮੇਰੇ ਕੋਲ ਉਹ ਮੈਡੀਸਨ ਇੱਕ ਲੇਡੀ ਨੇ ਲਈ ਸੀਗੀ ਸਰ, ਇਹ ਮਾਨਸਾ ਵਾਲੀ ਸਾਈਡ ਦੀ ਸੀਗੀ ਤੇ ਉਸ ਨੂੰ 25 ਦਸੰਬਰ ਨੂੰ ਬॉय ਬੇਬੀ ਉਹਦੇ ਕੋਲ ਹੋਇਆ, ਜਦਕਿ ਇਹ ਫੌਜੀ ਦੀ ਵਾਈਫ ਸੀ। ਔਰ ਇਹਨੂੰ ਟਾਈਮ ਪਤਾ ਕਿੰਨਾ ਹੋ ਗਿਆ ਸਰ? 11 ਸਾਲ ਹੋ ਗਏ ਸੀ ਕਿ ਉਹਦੇ ਹਸਬੰਡ ਕਹਿੰਦੇ ਸੀ ਕਿ ਪੈਸਾ ਹੈਗਾ ਆਪਣੇ ਕੋਲ, ਗਵਰਨਮੈਂਟ EMPLOYE ਸੀ, ਤੇ ਆਪਾਂ ਇਹ ਮਤਲਬ IVF ਲੈ ਲੈਂਦੇ ਆ ਤੇ ਕੰਮ ਨਿਬੇੜਦੇ ਆ।
ਠੀਕ ਹੈ।
3 ਕੁ ਮਹੀਨੇ ਸਰ ਉਹਨੇ ਮੈਡੀਸਨ ਖਾਧੀ ਹੈ ਤੇ ਅੱਜ ਉਹ ਬॉय ਬੇਬੀ ਉਹਦੀ ਗੋਦੀ 'ਚ ਹੈ।
ਕਿਹੜਾ ਨੁਸਖਾ ਦਿੱਤਾ ਸੀ ਤੁਸੀਂ ਉਹਨਾਂ ਨੂੰ?
ਸਰ, ਉਸ ਨੂੰ ਵੀ ਫਾਰਮਲ ਜਿਹੜੀ ਹੈਗੀ ਆ ਆਪਣੇ ਫਾਰਮੂਲੇਸ਼ਨ ਦਾ ਸਰ, ਇਹ ਨੁਸਖਾ ਜੋ ਪਿਆ ਹੈਗਾ, ਉਸ ਨੂੰ ਮੈਂ ਇਹ ਲਾਇਆ ਸੀਗਾ ਸਰ। ਹੁਣ ਇਹ ਆਪਾਂ ਡਿਸਕਸ ਕਰ ਲਈਏ। ਇਹ ਜੋ ਵੀ ਚੀਜ਼ਾਂ ਪਈਆਂ, ਜਿਸ ਦੇ ਵਿੱਚ ਕਿ ਸਰ ਅਸ਼ਵਗੰਧਾ ਹੈ, ਸ਼ਤਾਵਰ ਹੈ, ਗਲੋਏ ਹੈ, ਤਵਾਸੀਰ ਹੈ, ਆਹ ਬੋਹੜ ਦੀ ਦਾੜੀ ਹੈ।
ਠੀਕ ਹੈ ਜੀ।
ਇਹ ਸਰ ਉਹਨਾਂ ਨੇ ਸਾਰੀਆਂ ਆਈਟਮਸ, ਹੁਣ AMH ਦੀ ਗੱਲ ਚੱਲ ਰਹੀ ਹੈ ਨਾ, ਨਾ ਲੈਣੋ ਸੁਭਾਗਿਆ ਵੀ ਮੈਂ ਕਹਿੰਨੀ ਆ, ਜਦੋਂ ਨਹੀਂ ਲੈਣੀ ਤੇ ਨਾ ਇਹਦੇ ਤੇ ਆਪਣਾ ਇਨਵੈਸਟ ਕਰਨ। ਉਹ ਇਹਨਾਂ ਪੰਜਾਂ ਚੀਜ਼ਾਂ ਨੂੰ 20-20 ਗ੍ਰਾਮ ਲੈ ਕੇ ਇਸ ਦਾ ਪਾਊਡਰ ਬਣਾ ਲੈਣ। ਪਾਊਡਰ ਬਣਾ ਕੇ ਇਸ ਨੂੰ ਇੱਕ ਚਮਚ ਸਵੇਰੇ ਦੁੱਧ ਦੇ ਨਾਲ ਤੇ ਇੱਕ ਚਮਚ ਰਾਤ ਨੂੰ ਦੁੱਧ ਦੇ ਨਾਲ ਲੈ ਲੈਣ। ਸਰ, 3 ਮਹੀਨਿਆਂ ਦੇ ਵਿੱਚ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ AMH ਕੀ ਹੁੰਦਾ ਹੈ, ਉਹਨਾਂ ਨੂੰ ਪ੍ਰੈਗਨੈਂਸੀ ਵੀ ਕਨਸੀਵ ਹੋ ਜਾਣੀ। ਓਲਡਨ ਟਾਈਮ ਤੇ ਕੋਈ ਸਟ੍ਰੈਸ ਨਹੀਂ ਹੁੰਦੀ ਸੀ ਕਿ ਅੱਜ ਦੇ ਟਾਈਮ ਤੋਂ ਸਭ ਤੋਂ ਵੱਡੀ ਗੱਲ ਤਾਂ ਫੀਮੇਲ ਨੂੰ ਸਟ੍ਰੈਸ ਇੰਨੀ ਜ਼ਿਆਦਾ ਹੈ ਕਿਉਂਕਿ ਉਹਨਾਂ ਨੇ ਮੇਲਸ ਤਰ੍ਹਾਂ ਕੰਮ ਕਰਨਾ ਹੈ, ਕਿਉਂਕਿ ਫੀਮੇਲ ਨੂੰ ਸ਼ੌਂਕ ਹੈ ਕਿ ਅਸੀਂ ਕੰਮਕਾਜ ਵੀ ਕਰਨੇ ਹੈਗੇ ਹੈ। ਤੇ ਉਹਦੇ 'ਚ ਕੀ ਹੁੰਦਾ ਹੈ ਕਿ ਜਦੋਂ ਉਹ ਮੇਲ ਤਰ੍ਹਾਂ ਪੈਸਾ ਵੀ ਕਮਾ ਰਹੀ ਹੈ, ਘਰ ਦਾ ਕੰਮ ਵੀ ਕਰ ਰਹੀ ਹੈ, ਤਾਂ ਨੋ ਡਾਊਟ ਉਹ ਬਾਹਰਲੇ ਉਹਨਾਂ ਦੇ ਹਾਰਮੋਨਸ ਵਿਗੜ ਜਾਂਦੇ ਹੈ। ਹਾਰਮੋਨ ਵਿਗੜ ਜਾਂਦੇ, ਜਿਵੇਂ ਕਿ ਉਹਨਾਂ ਨੇ ਬਾਹਰੋਂ ਆਰਟੀਫਿਸ਼ੀਅਲ ਹਾਰਮੋਨ, ਜਿਵੇਂ ਆਪਾਂ ਥਾਇਰਾਇਡ ਦੀ ਗੱਲ ਪਿਛਲੀ ਵਾਰ ਵੀ ਕੀਤੀ ਸੀਗੀ, ਉਹਨਾਂ ਨੇ ਆਰਟੀਫਿਸ਼ੀਅਲ ਥਾਇਰਾਇਡ ਦੇ ਵੀ ਹਾਰਮੋਨਸ ਬਾਹਰੋਂ ਲੈਣ ਲੱਗ ਜਾਣੇ ਹੈਗੇ ਆ, ਇਨਸੂਲਿਨ ਬਾਹਰੋਂ ਲੈਣ ਲੱਗ ਜਾਣੀ ਹੈ, ਜੇ ਉਹਨਾਂ ਦੇ ਮੇਲ ਹਾਰਮੋਨਸ ਵੱਧ ਗਏ ਹੈਗੇ ਹੈ। ਤਾਂ ਇਸ ਕਰਕੇ ਸਰ ਉਹ ਸਟ੍ਰੈਸ ਨੂੰ ਥੋੜਾ ਰਿਕਵਰ ਕਰਨ। ਤੇ ਦੂਜੀ ਗੱਲ, ਜਿਹੜਾ ਉਹਨਾਂ ਦੇ ਘਰ ਇੱਕ ਬਹੁਤ ਵੱਡੀ ਮੁਸੀਬਤ ਉਹਨਾਂ ਨੇ ਪੱਕੀ ਰੱਖੀ ਹੁੰਦੀ ਹੈ।
ਉਹ ਕਿਹੜੀ ਜੀ?
ਮੁਸੀਬਤ ਸਰ, ਜੇ ਤੁਹਾਨੂੰ ਪਤਾ ਹੈ ਕਿ ਅਸੀਂ ਅੱਜ ਦੇ ਟਾਈਮ ਤੇ ਮੇਡ ਅਗਰ ਸਾਨੂੰ ਜ਼ਰੂਰਤ ਹੀ ਨਹੀਂ ਹੈ ਤਾਂ ਵੀ ਸਾਡਾ ਕੰਮ ਕੌਣ ਕਰ ਰਹੀ ਹੈ? ਕੰਮ ਵਾਲੀਆਂ, ਮਤਲਬ ਮੇਡ ਕਰ ਰਹੀ ਹੈ। ਮਤਲਬ ਉਹ ਉਹਨਾਂ ਨੂੰ ਮੈਂ ਨਾਮ ਮੁਸੀਬਤ ਦੇਵਾਂਗੀ, ਮੇਡ ਨਹੀਂ ਦੇਵਾਂਗੀ। ਹੁਣ ਭਾਵੇਂ ਅਸੀਂ ਵੀ ਬੈਠੇ ਹਾਂ ਸਰ ਇਸ ਡੈਸਕ ਤੇ, ਮਾਰਨਿੰਗ ਸਾਰਾ ਕੰਮ ਆਪ ਕਰੀਦਾ ਹੈਗਾ, ਜਿੱਥੋਂ ਤੱਕ ਸਾਨੂੰ ਲੱਗਦਾ ਆ ਵੀ ਹਾਂ ਹੁਣ ਅਸੀਂ ਫ੍ਰੀ ਹੈਗੇ, ਆਪਦਾ ਘਰ ਦਾ ਕੰਮ ਆਪੇ ਨਿਬੇੜ ਕੇ ਆਈਦਾ। Sir, exercise, stress remove, then exercise ਔਰ then third sir ਅਸੀਂ ਖਾਣਾ ਪੀਣਾ ਹੀ ਉਹ ਹੈ, ਲਾਈਕ AMH ਵਾਸਤੇ ਸਪੈਸ਼ਲੀ ਮੈਂ ਕਹਿੰਦੀ ਹਾਂ ਕਿ ਡੇਲੀ ਦੇ ਵਿੱਚ ਹਾਫ ਅਵੋਕੈਡੋ, 4-5 ਸਟ੍ਰਾਬੇਰੀ, ਤਾਂ then alternate days 4-5 ਕੋਈ ਵੀ ਬੈਰੀ ਲੈ ਲੈਣ, ਭਾਵੇਂ ਬਲੂਬੈਰੀ ਲੈ ਲੈਣ, ਰਸਬੈਰੀ ਲੈ ਲੈਣ, ਚੈਰੀਜ਼ ਲੈ ਲੈਣ, ਕੋਈ ਵੀ ਇੱਦਾਂ ਦੀਆਂ ਬੈਰੀਜ਼ ਸਰ ਉਹ ਪੱਕੀਆਂ ਖਾਣੀਆਂ ਸ਼ੁਰੂ ਕਰ ਦੇਣ, ਇੱਕ ਇਹ ਫਾਰਮੂਲੇਸ਼ਨ ਸ਼ੁਰੂ ਕਰ ਦੇਣ, ਉਹਨਾਂ ਦਾ AMH recover ਹੋ ਜਾਏਗਾ। ਫਿਰ ਵੀ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਫਾਈਬਰੋਇਡ ਜਾਂ ਸਿਸਟ ਜਿਵੇਂ ਵੀ ਪ੍ਰੋਬਲਮਸ ਹੈਗੀਆਂ, ਪ੍ਰੈਗਨੈਂਸੀ ਨਹੀਂ ਕਨਸੀਵ ਹੋ ਰਹੀ, ਸਰ ਅਸੀਂ ਹਰ ਵਾਰ ਦੀ ਤਰ੍ਹਾਂ ਇਹ ਕੰਚਨ ਮੈਡੀਸਨ ਦਿਖਾ ਰਹੇ ਹਾਂ।
ਜੀ ਜੀ ਜੀ
ਇਹ ਉਹਨਾਂ ਨੇ ਕੰਚਨ ਟੈਬਲੇਟ ਵੱਧ ਤੋਂ ਵੱਧ ਸਰ 2 ਮਹੀਨੇ ਕਹਿਣ ਦੇ, 2 ਮਹੀਨੇ ਵੈਸੇ ਮੇਰੇ ਪੇਸ਼ੈਂਟ ਲੈਂਦੇ ਨਹੀਂ ਹੈ।
ਠੀਕ ਠੀਕ ਹੈ।
ਜਿਵੇਂ ਕਿ ਅਸੀਂ ਹੁਣੇ ਹੀ ਗੱਲ ਕੀਤੀ ਸੀ, ਮੋਰਿੰਡਾ ਤੋਂ ਪੇਸ਼ੈਂਟ ਸੀਗੀ ਸਰ, 18 ਨੂੰ ਦਵਾਈ ਲੈ ਕੇ ਗਈ ਹੈ ਤੇ ਉਹ 2 ਤਾਰੀਖ ਨੂੰ ਸਰ ਦੇਣ, ਮਤਲਬ ਮਹੀਨਾ ਵੀ ਨਹੀਂ ਪਿਆਗਾ।
ਤਾਂ ਦੋ ਨੂੰ।
ਅਸੀਂ ਕਹਿ ਤਾਂ ਰਹੇ ਹਾਂ 2 ਮਹੀਨੇ, ਪਰ ਮੈਨੂੰ ਪਤਾ ਜਿਨ੍ਹਾਂ ਦੇ ਫਾਈਬਰੋਇਡ ਹੈਗੇ ਉਹਨਾਂ ਨੇ ਕੰਚਨ ਟੈਬਲੇਟ ਨੂੰ ਮਹੀਨੇ ਦੇ ਵਿੱਚ ਹੀ ਰਿਕਵਰ ਕਰਕੇ ਪ੍ਰੈਗਨੈਂਸੀ ਕਨਸੀਵ ਕਰ ਲੈਣੀ ਹੈ। ਜੇ ਸਰ ਉਹਨਾਂ ਨੂੰ ਕੋਈ ਪੀਰੀਅਡ ਰਿਲੇਟਡ ਪ੍ਰੋਬਲਮ ਹੈ, ਪੀਰੀਅਡ ਰਿਲੇਟਡ ਸਾਨੂੰ ਪਤਾ ਹੈ ਫਿਰ ਉਹ ਬਾਹਰੋਂ ਲੈਣ ਲੱਗ ਜਾਂਦੀ ਹੈ ਜਿਹੜੀ ਉਹ 21 ਡੇਜ਼ ਦੀ ਮੈਡੀਸਨ ਹੈਗੀ ਹੈ।
ਠੀਕ ਹੈ। ਹੂੰ। ਹਾਂਜੀ ਹਾਂਜੀ।
ਫਿਰ ਸਾਡੀ ਓਵਰੀਜ਼ ਨੂੰ, ਹੁਣੇ ਅਸੀਂ ਗੱਲ ਕਰ ਰਹੇ ਆਰਟੀਫਿਸ਼ੀਅਲ ਹਾਰਮੋਨਸ ਤੇ ਮੈਂ ਸਟ੍ਰੈਸ ਦੇ ਰਹੀ ਹਾਂ ਅੱਜ ਦੀ ਵੀਡੀਓ ਦੇ ਵਿੱਚ, ਅਸੀਂ ਬਾਹਰੋਂ ਮੈਡੀਸਨ ਹੀ ਉਹ ਲੈਂਦੇ ਜਿਹਦੇ ਨਾਲ ਕਿ ਆਰਟੀਫਿਸ਼ੀਅਲੀ ਸਾਡੇ ਪੀਰੀਅਡ ਰਿਲੀਜ਼ ਹੁੰਦੇ ਹੈ।
ਹੂੰ। ਠੀਕ ਹੈ।
ਜੇ ਉਹ ਕੋਸ਼ਿਸ਼ ਕਰਨ, ਅਗਰ ਉਹਨਾਂ ਨੂੰ ਕੋਈ ਪੀਰੀਅਡ ਰਿਲੇਟਡ ਪ੍ਰੋਬਲਮ ਹੈ ਸਰ, ਆ ਰਾਜ ਕਿਉਰ ਮੈਡੀਸਨ ਹੈ, ਪਿਓਰਲੀ ਆਯੁਰਵੇਦਾ, ਉਹ ਇਹ ਮੈਡੀਸਨ ਦੇ ਨਾਲ ਉਹਨਾਂ ਨੂੰ ਪੀਰੀਅਡ ਡੈਫੀਨਿਟਲੀ ਰਿਲੀਜ਼ ਹੋ ਜਾਣੇ ਆ। ਘੱਟੋ ਘੱਟ ਉਹਨਾਂ ਨੂੰ ਐਲੋਪੈਥੀ ਤਾਂ ਨਹੀਂ ਲੈਣੀ ਪਏਗੀ ਜਿਹਦੇ 100 ਤੋਂ ਜ਼ਿਆਦਾ ਸਾਈਡ ਇਫੈਕਟ ਹੈ।
ਹੂੰ ਹੂੰ ਹੂੰ। ਠੀਕ ਹੈ।
ਫਿਰ ਅਸੀਂ ਗੱਲ ਕਰੀਏ ਸਰ, ਇਹ ਜਿਹੜੀਆਂ ਸਾਰੀਆਂ ਪ੍ਰੋਬਲਮਸ ਹੈਗੀਆਂ, ਮੈਂ ਨਹੀਂ ਕਹਿੰਦੀ ਕਿ ਇਹ ਆਮਲਾ ਪਾਊਡਰ ਉਹ ਇੱਥੋਂ ਲੈਣ, ਇਹ ਤਾਂ ਜਿਹੜੇ ਪੇਸ਼ੈਂਟ ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ, ਜਿਹੜੇ ਕੈਰੀਅਰ ਦਾ ਜ਼ਿਆਦਾ ਖਿਆਲ ਕਰਦੇ ਹੈਗੇ ਆ, ਉਹਨਾਂ ਵਾਸਤੇ ਇਹ ਆਮਲਾ ਪਾਊਡਰ ਤਿਆਰ ਹੈ।
ਹੂੰ।
ਆਮਲਾ ਲੈ ਲੈਣ ਤੇ ਜਾਂ ਉਹ ਆਪਣੇ ਡਾਈਜੈਸ਼ਨ ਨੂੰ, ਗਟ ਹੈਲਥ ਨੂੰ ਉਹ ਬੈਟਰ ਰੱਖਣ ਤਾਂ ਕਿ ਮੈਟਾਬੋਲਿਜ਼ਮ ਵਧੀਆ ਹੋਏ। ਅਗਰ ਮੈਟਾਬੋਲਿਜ਼ਮ ਅੱਛਾ ਹੋਏਗਾ ਤਾਂ ਐਟ ਐਵਰੀ ਕਾਸਟ ਜਿਹੜਾ AMH ਹੈ ਸਰ, ਉਹ ਸਪਾਈਕ ਹੋਏਗਾ ਹੀ ਹੋਏਗਾ। ਸਰ, ਮੇਰੀ ਪਿਛਲੀ ਵੀਡੀਓ ਤੇ ਧਿਆਨ ਨਾਲ ਦਰਸ਼ਕ ਦੇਖ ਲੈਣ। ਮੈਂ ਥਾਇਰਾਇਡ ਵਾਸਤੇ ਪਿਛਲੀ ਵੀਡੀਓ ਦੇ ਵਿੱਚ ਵੀਡੀਓ 'ਚ ਹਾਈਪੋ ਹੈ, ਹਾਈਪਰ ਹੈ, ਦੋਨਾਂ ਦੀ ਅਲੱਗ-ਅਲੱਗ ਮੈਂ ਡਾਈਟ ਵੀ ਦੱਸੀ ਹੋਈ ਹੈ, ਉਹਨਾਂ ਨੇ ਕੀ ਅਵੋਇਡ ਕਰਨਾ ਤੇ ਕੀ ਖਾਣਾ ਹੈ। ਤੇ ਨਾਲੋਂ ਨਾਲ ਸਰ ਮੈਂ ਇਹ ਵੀ ਦੱਸਿਆ ਹੈ ਵੀ ਥਾਇਰਾਇਡ ਦੀ ਟੈਬਲੇਟ ਲੈਣ ਦੀ ਬਜਾਏ ਉਹ ਥਾਇਰਾਇਡ ਰਿਲੇਟਡ ਜਿਹੜੇ ਇਨਸੂਲਿਨ ਜੋ ਵੀ ਉਹਨਾਂ ਨੇ ਲੈਣਾ, ਉਹ ਬਾਹਰੋਂ ਨਹੀਂ ਲੈਣਾ। ਹਾਰਮੋਨਸ ਬਾਹਰੋਂ ਲੈਣ ਦੀ ਬਜਾਏ ਉਹ ਡਾਈਟ, ਹਾਂ, ਭਾਵੇਂ ਸ਼ੂਗਰ ਹੈ ਤੇ ਭਾਵੇਂ ਉਹਨਾਂ ਨੂੰ ਥਾਇਰਾਇਡ ਹੈ, ਕੋਈ ਥਾਇਰੋਕਸਿਨ ਬਾਹਰੋਂ ਲੈਣ ਦੀ ਲੋੜ ਨਹੀਂ, ਕੋਈ ਇਨਸੂਲਿਨ ਬਾਹਰੋਂ ਆਰਟੀਫਿਸ਼ੀਅਲ ਲੈਣ ਦੀ ਲੋੜ ਨਹੀਂ।
ਚਾਹੇ ਥਾਇਰਾਇਡ ਹੈ, ਚਾਹੇ ਸ਼ੂਗਰ ਹੈ।
ਉਹ ਆਪਣੀ ਡਾਈਟ ਨੂੰ ਮੋਡੀਫਾਈ ਕਰ ਲੈਣ ਸਰ। ਤੇ ਫਿਰ ਇੱਕ ਹੋਰ ਗੱਲ ਸਰ, ਜਿਵੇਂ ਤੁਹਾਨੂੰ ਪਤਾ ਹੈ USA ਦੇ ਵਿੱਚ ਥਾਇਰਾਇਡ ਦੇ ਵਿੱਚ TSH, T3, T4, ਮਤਲਬ ਉਹ ਸਿਰਫ TSH ਹੀ ਚੈੱਕ ਕੀਤਾ ਜਾਂਦਾ ਕਿ ਅਗਰ ਉਹਨਾਂ ਦਾ TSH normal ਹੈ ਤਾਂ T3, T4 ਦੇ ਰਿਲੇਟਡ ਉਹ ਆਪਣੀ ਡਾਈਟ ਲਾਈਕ ਸੈਲੇਨੀਅਮ ਜਾਂ ਵਿਟਾਮਿਨ ਜਾਂ ਇਸ ਤਰ੍ਹਾਂ ਦੀ ਡਾਈਟ ਸ਼ੁਰੂ ਕਰ ਲੈਂਦੇ ਹੈਗੇ, ਪ੍ਰੋਟੀਨ ਇਨਟੇਕ ਬੈਟਰ ਕਰ ਲੈਂਦੇ ਆ, ਜਿਹਦੇ ਨਾਲ ਉਹਨਾਂ ਦਾ T3 T4 balance ਹੋ ਜਾਂਦਾ, ਮਤਲਬ ਬੋਦਰ ਹੀ ਨਹੀਂ ਕਰਦੇ। ਜਦਕਿ ਸਾਡੇ ਤੇ ਇੱਥੇ ਇਦਾਂ ਹੈ ਸਰ, ਅਗਰ TSH normal ਹੈ, ਹੁਣ ਸ਼ਾਰਟਲੀ ਮੈਂ ਦੱਸਾਂ, ਅਗਰ TSH normal ਹੈ ਤੇ T3 T4 disturb, bother ਹੀ ਨਾ ਕਰਨ, ਕਿਉਂਕਿ ਆਫਟਰ ਆਲ ਤਾਂ ਥਾਇਰਾਇਡ ਸਟਿਮੂਲੇਟਿੰਗ ਹਾਰਮੋਨ ਤਾਂ ਉਹਨਾਂ ਦਾ ਬੈਲੈਂਸ ਹੀ ਹੈ ਨਾ।
ਠੀਕ ਹੈ।
ਉਹ ਖਾਣ ਪੀਣ ਚ ਚੇਂਜ ਕਰ ਲੈਣ, diet style, life style change ਕਰ ਲੈਣ, ਤਾਂ ਉਹਨਾਂ ਦਾ ਉਹ ਵੀ ਬੈਲੈਂਸ ਹੋ ਜਾਣਾ। ਬਾਹਰੋਂ ਉਹ ਮੈਡੀਸਿਨਸ ਨਾ ਲੈਣ। ਮੇਰੇ ਕੋਲ ਇੱਕ ਪੇਸ਼ੈਂਟ ਸਰ ਹੋਰ ਆਇਆ ਸੀਗਾ, ਇਟਲੀ ਦਾ ਸੀਗਾ ਉਹ।
ਠੀਕ ਹੈ।
ਸਰ, ਹੁਣ ਕਲੀਅਰ ਕਰੀਏ, ਉਹਦਾ ਜਿਹੜਾ ਥਾਇਰਾਇਡ ਸੀਗਾ 1.3 ਥਾਇਰਾਇਡ ਸੀ ਉਹਦਾ, ਜਦਕਿ ਇਹ ਅਗਰ 3 ਤੱਕ, ਮਤਲਬ 3 ਤੋਂ 4 ਦੇ ਵਿੱਚ ਵੀ ਜਾ ਰਿਹਾ ਨਾ ਥਾਇਰਾਇਡ, ਤਾਂ ਇਹ ਆਪਟੀਮਲ ਹੁੰਦਾ। ਉਹ ਕੋਈ ਆਰਟੀਫੀਸ਼ੀਅਲ ਹਾਰਮੋਨਸ ਨਾ ਲੈਣ। ਅੱਜ ਦੇ ਟਾਈਮ ਤੇ 100 ਦੇ ਵਿੱਚੋਂ ਨਾ ਸਰ 95% ਫੀਮੇਲ ਜਾਂ ਮੇਲ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ ਤੇ ਉਹ ਥਾਇਰਾਇਡ ਉਹਨਾਂ ਦੀ ਜਿਹੜੀ ਗਲੈਂਡ ਹੈ ਨਾ, ਆਰਟੀਫੀਸ਼ੀਅਲ ਹਾਰਮੋਨ ਤੇ ਡਿਪੈਂਡ ਹੈ। ਹੁਣ ਉਸ ਲੇਡੀ ਦਾ, ਇਟਲੀ ਵਾਲੀ ਲੇਡੀ ਦਾ 1.3 ਸੀਗਾ, ਉਹ ਲੈ ਰਹੀ ਸੀਗੀ 25 mg ਦੀ ਟੈਬਲੇਟ। ਜਿਹੜਾ ਮੈਂ ਕਹਿ ਰਹੀ ਹਾਂ ਕਿ 3 ਜਾਂ 4 ਹੋਣਾ ਤਾਂ ਠੀਕ ਆ, ਮਤਲਬ 2.5 ਹੈ ਤਾਂ ਬਿਲਕੁਲ ਵੀ ਸੋਚਣ ਦੀ ਲੋੜ ਨਹੀਂ ਹੈ। ਹੁਣ ਤੁਸੀਂ ਮੈਨੂੰ ਦੱਸੋ, 1.3 ਤਾਂ ਬਹੁਤ ਡਾਊਨ ਹੈ। ਜੇ ਉਹ 25 mg ਨਾ ਲਵੇ ਤਾਂ ਵੀ ਉਹਦਾ ਕਿੰਨਾ ਜਾਏਗਾ? 2.5 ਹੀ ਤਾਂ ਜਾਏਗਾ ਸਰ। ਮੇਰੇ ਦਰਸ਼ਕਾਂ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਉਹ 2 1.3 ਤੇ ਵੀ 25 mg ਲਈ ਜਾ ਰਹੇ, ਕਿਉਂ ਲਈ ਜਾ ਰਹੀ ਹੈ? ਲੈ ਕੇ ਤਾਂ ਅਸੀਂ ਥਾਇਰਾਇਡ ਗਲੈਂਡ ਨੂੰ ਹੋਰ ਡਿਸਟਰਬ ਕਰ ਰਹੇ ਹਾਂ ਨਾ। ਤਾਂ ਮੇਰੀ ਅਪੀਲ ਹੈ ਉਹਨਾਂ ਪੇਸ਼ੈਂਟ ਨੂੰ ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਉਹ ਖੁਦ ਦੇਖਣ ਵੀ ਸਾਨੂੰ ਇਹ ਥਾਇਰਾਇਡ ਦੀ ਟੈਬਲੇਟ 25 mg, 50, 75 ਦੀ ਜ਼ਰੂਰਤ ਹੈ ਕਿ ਨਹੀਂ ਹੈ। ਉਹ ਦਾਣਾ ਧਨੀਆ ਹੈ।
ਹਾਂ, ਧਨੀਏ ਦਾ ਇੱਕ ਦਾਣਾ, ਮੀਨਸ ਕਹਿਣ ਦਾ ਕਿ ਇੱਕ ਚਮਚ। ਉਹਨਾਂ ਨੇ ਸਰ ਰਾਤ ਨੂੰ ਧਨੀਆ ਇੱਕ ਚਮਚ ਭਿਉਂ ਕੇ ਤੇ ਸਵੇਰੇ ਉੱਠ ਕੇ ਇਹਨੂੰ ਥੋੜਾ ਜਿਹਾ ਕਾੜ ਕੇ, ਗਰਮ ਕਰਕੇ ਇਹ ਲਿਊਕਵਾਰਮ ਪੀ ਲੈਣ ਸਰ, ਇਹ ਜ਼ਬਰਦਸਤ ਟ੍ਰੀਟਮੈਂਟ ਹੈ। ਫਿਰ ਥਾਇਰਾਇਡ ਦੇ ਰਹਿੰਦੇ ਆ ਨਾ ਸਰ, ਇੱਕ ਜੋ ਅਸੀਂ ਹੁਣੇ ਪਿਛਲੇ ਮੰਥ ਐਕਸਪੀਰੀਅੰਸ ਕੀਤਾ, ਅਗਰ ਥਾਇਰਾਇਡ ਦੇ ਰਹਿੰਦੇ ਉਹਨਾਂ ਨੂੰ ਕੋਈ ਹੈਡੇਕ ਦੀ, ਸੁਸਤੀ ਦੀ, ਭੁੱਲਣ ਦੀ, ਮਾਈਗ੍ਰੇਨ ਦੀ ਕੋਈ ਦਿੱਕਤ ਹੈ ਸਰ, ਮਾਈਗ੍ਰੇਨ ਦਾ ਮੇਰਾ ਜ਼ਿਆਦਾ ਹੀ ਅਜ਼ਮਾਇਆ ਹੋਇਆ ਨੁਸਖਾ ਹੈ ਸਰ। ਉਹਨਾਂ ਨੇ ਮੇਥੀ ਦਾਣਾ ਲੈਣਾ, ਅੱਧਾ ਚਮਚ ਮੇਥੀ ਦਾਣਾ ਤੇ ਉਹਦਾ 1/4 ਕਲੌਂਜੀ। ਜਿਹੜੀ ਉਹਨਾਂ ਨੇ ਮਾਈਗ੍ਰੇਨ ਦੀ ਟੈਬਲੇਟ ਲੈਣੀ ਹੈ ਨਾ ਸਰ, ਡੇਲੀ ਖਾਲੀ ਪੇਟ ਇਹ ਸ਼ੁਰੂ ਕਰ ਦੇਣ, ਉਹਨਾਂ ਦਾ ਮਾਈਗ੍ਰੇਨ ਕਿੱਧਰੇ ਹੀ ਜਾਣਾ। Sir, Mohali phase 10, sector 64, SCF 61, above Reliance Fresh Signature, ਉਹ ਮੈਨੂੰ ਮਿਲ ਸਕਦੇ ਆ ਔਰ ਮੇਰਾ ਕੰਟੈਕਟ ਨੰਬਰ ਡਿਸਪਲੇ ਤੇ ਹੈਗਾ ਹੀ।